ਵੇਖਾਂ ਚਾਰ ਸਫੇਰੇ ਖਲਾਰਾ, ਇਹ ਨਹੀਂ ਵੀ ਮੈਂ ਚੁੱਕ ਹੀ ਲਵਾਂ। ਦਿਮਾਗ ਜਿਹੜਾ ਉਹ ਪਤਾ ਨਹੀਂ ਹੁਣ ਆਪਣਾ ਤੇ ਹੈ ਹੀ ਨਹੀਂ ਆ, ਮਨ ਮਰਜ਼ੀਆਂ ਤੇ ਕਰ ਕਰਕੇ ਨਾ ਕਰਤੂਤਾਂ ਇਹੋ ਜਿਹੀਆਂ ਦੱਸਦੀਆਂ ਵਾ ਵੀ ਇਹੋ ਜਿਹੀ ਅਕਲ ਦਿੱਤੀ ਮਗਰੋਂ। ਬਸ ਇਹੋ ਕੁਛ ਹੀ ਆ ਰਹਿ ਗਿਆ ਹੁਣ, ਮਨ ਆਈਆਂ ਕਰ ਲੋ ਤੇ ਦੂਜੇ ਨੂੰ ਝਾੜ ਝਾੜ ਮਾਰ ਲੋ, ਜ਼ਬਾਨਾਂ ਐਡ ਐਡੀਆਂ ਲੰਮੀਆਂ। ਬਸ ਜੀ ਅਸੀਂ ਚੰਗੇ ਆ, ਬਾਕੀ ਤੇ ਐਵੇਂ ਹੀ ਆ ਤੁਰੇ ਫਿਰਦੇ। ਆ ਜਾ ਪ੍ਰੀਤ। ਨਿੱਕਾ ਨਿੱਕਾ ਫੱਲਣੀ ਚੁੱਕ ਲਾਂ ਤੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ
ਕਦੋਂ ਆਏ ਮੈਨੂੰ ਪਤਾ ਹੀ ਨਹੀਂ ਲੱਗਾ, ਮੈਂ ਹੁਣ ਵੇਖਿਆ।
ਆ ਗਈ ਸੀ ਤੁਹਾਡੇ ਜੇ ਵੇਲੇ।
ਹਾਂ, ਦੀਪ ਦਾ ਸੁਣਾ, ਠੀਕ ਆ?
ਹਾਂ ਠੀਕ ਆ ਦੀਪ,
ਕੁੜੀਆਂ ਠੀਕ ਆ?
ਠੀਕ ਠਾਕ ਵਾ, ਇਸ ਵੇਲੇ ਤੇ ਠੀਕ ਠਾਕ ਹੀ ਆ।
ਅੱਛਾ,
ਮਨ ਤਰਸ ਤੜਫਦਾ ਸੀ ਵੀ ਵੇਖ ਹੀ ਆਵਾਂ ਦੌੜ ਕੇ। ਤੇ ਚੱਲ
ਤੁਸੀਂ ਰਾਤ ਰਹਿ ਪਏ, ਮੈਂ ਵੇਖਣ ਡਈ ਕੱਲ ਦੀ, ਮੈਂ ਕੱਲ ਪਰਸੋਂ ਤੇ ਗਏ ਆਏ ਨੀ।
ਉਹਨਾਂ ਮੈਨੂੰ ਰੱਖ ਲਿਆ।
ਹਾਂ,
ਵੱਡੀ ਕੁੜੀ ਵੀ ਕਹਿੰਦੀ ਸੀ ਵੀ ਰਹੋ ਰਹੋ, ਤੇ ਫਿਰ ਤੈਨੂੰ ਪਤਾ ਵੀ ਹੁਣ ਖੇੜਾ ਖਿੜਿਆ ਇੱਥੋਂ ਤੇ ਜੀ ਤੇ ਕਰਦਾ ਹੀ ਆ ਹੁਣ ਮਿਲਣ ਨੂੰ।
ਆਹੋ ਇਹ ਤੇ ਹੈ, ਪਰ ਤੁਹਾਡੇ ਜਾਣ ਕਰਕੇ ਦਵਿੰਦਰ ਨੇ ਫਾਇਦਾ ਚੁੱਕ ਲਿਆ ਵਾ।
ਕੀ ਕਰਾਂ, ਉਹ ਤੇ ਕੱਲੀ ਡਈ ਸੋਚਣ ਵੀ ਕਿਹਨੂੰ ਦੱਸਾਂ ਇਹੋ ਜਿਹੀਆਂ ਗੱਲਾਂ, ਕੀ ਕੀ ਕਰਾਂ ਮੈਂ।
ਪਰ ਇੱਕ ਗੱਲ ਹੈਗੀ ਆ, ਜੋ ਵੀ ਹੋਣ ਡਿਆ ਵਾ ਜੋਬਨ ਦੀ ਸਲਾਹ ਨਾਲ ਹੀ ਹੁੰਦਾ ਹੋਊਗਾ, ਕਿਹੜਾ ਇਹਨੇ ਇਕੱਲੀ ਨੇ ਕੁਛ ਕਰ ਲੈਣਾ। ਆਖਰ ਉਹਨੇ ਪੈਸੇ ਭੇਜੇ ਆ ਤੇ ਇਹਨੇ ਮਿਸਤਰੀ ਲਾਏ ਆ। ਆਈ ਸੀ ਮੇਰੇ ਕੋਲ, ਕਹਿੰਦੀ ਇਹ ਚਲ ਗਈ ਆ, ਸਾਡੀ ਕਿਹੜੀ ਸਲਾਹ ਨਾਲ ਗਈ ਆ, ਕੀ ਪਤਾ ਦੋਵਾਂ ਸਾਲਾਂ ਲਈ ਗਈ, ਕੀ ਪਤਾ ਉਹਨੇ ਪੰਜ ਸਾਲ ਨਹੀਂ ਆਉਣਾ, ਦਸ ਸਾਲ ਨਹੀਂ ਆਉਣਾ, ਤੇ ਅਸੀਂ ਮੂੰਹ ਵੱਲ ਵੇਂਹਦੇ ਰਵਾਂਗੇ। ਅਸੀਂ ਆਪਣੇ ਘਰ ਨੂੰ ਹੱਥ ਫਰਾ ਕੇ ਤੇ ਸਾਫ਼ ਕਰਾਈਏ, ਸਾਡੇ ਭੈਣ ਭਰਾ ਆਉਂਦੇ ਆ, ਸੌ ਗੱਲ ਹੁੰਦੀ ਆ। ਤੇ ਮੈਂ ਤਾਂ ਇਹ ਗੱਲ ਕਹੀ ਸੀ, ਆਂਦੀ ਘਰ ਬਣਾਇਆ ਅਸੀਂ ਆਪਣੇ ਸਿਰ ਤੇ। ਮੈਂ ਆਪਣੇ ਸਿਰ ਤੇ ਤੇ ਕਿਸੇ ਨੇ ਵੀ ਨਹੀਂ ਬਣਾਇਆ, ਚਲੋ ਉਦੋਂ ਤੇ ਉਹਦਾ ਆਦਮੀ ਵੀ ਜਿੰਦਾ ਸੀ, ਕਮਾਈ ਹੁੰਦੀ ਸੀ ਘਰ ਦੀ, ਤੇ ਘਰ ਚੋਂ ਹੀ ਬਣਿਆ ਵਾ ਘਰ।
ਹੂੰ ਫਿਰ ਨੀ ਕੋਈ।
ਨਹੀਂ ਨਹੀਂ, ਜੋਬਨ ਕੋਲ ਪੈਸੇ ਘਲਾਉਂਦਾ ਰਿਹਾ ਕਹੋ, ਉਹ ਤੇ ਖਾ ਮੋਇਆ ਖੱਟ ਮੋਇਆ ਸ਼ਰਾਬ ਪੀ ਕੇ, ਤੇ ਉਹਨੇ ਕੀ ਕਰਨਾ ਸੀ।
ਹੂੰ ਹੂੰ ਅੱਛਾ, ਘਰ ਬਣਿਆ ਵਾ ਇਹਦੇ ਪਿਛਲੇ ਦੇ ਪਿਓ ਦੇ ਸਿਰ ਤੇ ਹਨਾ, ਇਹਦੇ ਪਿਓ ਨੇ ਲਿਆ ਕੇ ਦਿੱਤੇ ਪੈਸੇ ਇੱਥੇ ਤੇ ਆ ਸੁੱਟਿਆ ਤੇ ਫੇਰ ਇਹਨੇ ਘਰ ਬਣਾਇਆ।
ਹਾਂ,
ਘਰ ਵਾਲੀਆਂ ਤੇ ਪਹਿਲਾਂ ਬਣ ਜਾਂਦੀਆਂ ਆਣ ਕੇ।
ਪਰ ਨਾ ਹੁਣ ਮੈਨੂੰ ਐਂ ਲੱਗਣ ਡਿਆ ਵਾ ਵੀ ਦੀਪ ਨੇ ਕਦਮ ਚੁੱਕ ਕੇ ਕੋਈ ਗਲਤੀ ਤੇ ਨਹੀਂ ਕੀਤੀ। ਇਹਦੇ ਵਰਗੀ ਕੱਲ ਨੂੰ ਇੱਥੇ ਵੜਨ ਨਾ ਦਵੇ ਤੇ ਫੇਰ ਉਹ ਵਿਚਾਰੀ ਕਿੱਧਰ ਜਾਊਗੀ।
ਪ੍ਰੀਤ, ਇਹ ਕਿੱਦਾਂ ਹੋ ਸਕਦਾ ਵੀ ਉਹ ਵੜਨ ਨਾ ਦੇਵੇ? ਉਹਨੂੰ ਵਿਆਹ ਕੇ ਲਿਆਂਦਾ ਮੈਂ, ਐਵੇਂ ਨਿਕਲ ਕੇ ਨਹੀਂ ਆ ਗਈ ਉਹ ਵੀ ਜਿਹੜਾ ਉਹਨੂੰ ਧੱਕਾ ਮਾਰੋ। ਅੱਜ ਕੱਲ ਤੇ ਨਿਕਲੀਆਂ ਜਿਹੜੀਆਂ ਉਹ ਵੀ ਤਾਲੂ ਤੇ ਚੜ ਕੇ ਬਹਿੰਦੀਆਂ ਵਾ। ਇਹ ਤੇ ਫਿਰ ਸਿਹਰਿਆਂ ਨਾਲ ਵਿਆਹ ਕੇ ਲਿਆਂਦੀ ਆ। ਐਦਾਂ ਦੀ ਨਹੀਂ ਕੋਈ ਗੱਲ, ਮੇਰੀ ਧੀ ਨੂੰ ਕੌਣ ਹੁੰਦਾ ਕੱਢਣ ਵਾਲਾ ਇੱਥੋਂ? ਜੇ ਇਹ ਗੱਲ ਆ ਡਈ ਨਾ ਕਰਾਉਣ ਆਪਣੀ ਮਨ ਆਈਆਂ ਦੇ ਨਾਲ, ਜੋਬਨ ਨੂੰ ਵੀ ਬਾਲ ਕੇ ਗੱਲ ਕਰ ਲੂੰਗੀ। ਜੋਬਨ ਦੇ ਹੁੰਦੇ ਠੀਕ ਨਹੀਂ ਸੀ ਉੱਥੇ ਤੇ ਹਾਂ ਤਾਂ ਕਰਕੇ ਤੇ ਫੇਰ ਵੀ ਮੈਨੂੰ ਟੈਨਸ਼ਨ ਵੇਲਾ ਮੈਨੂੰ ਨਹੀਂ ਉਹ ਦੱਸਿਆ ਤੇ ਫੋਨ ਤੇ ਮੈਂ ਸੁਣ ਲਿਆ ਹੀ।
ਅੱਛਾ, ਪਰ ਇੱਕ ਗੱਲ ਵਾ, ਜੇ ਜੋਬਨ ਨੇ ਪੈਸੇ ਘੱਲੇ, ਇਹਨੇ ਮਿਸਤਰੀ ਲਾਏ, ਉਹਦਾ ਫਰਜ਼ ਨਹੀਂ ਬਣਦਾ ਤੁਹਾਡੀ ਸਲਾਹ ਲੈਣ ਦਾ, ਤੁਹਾਡੇ ਨਾਲ ਫੋਨ ਤੇ ਗੱਲ ਕਰਨ ਦਾ?
ਨਾ ਮੇਰੇ ਫਰਜ਼ ਗਏ ਆਏ ਹੁਣ, ਮੇਰੇ ਕੋਈ ਫਰਜ਼ ਨਹੀਂ ਰਹਿ ਗਏ।
ਤੇ ਫਿਰ ਇਸੇ ਗੱਲ ਤੋਂ ਡਰ ਆਉਂਦਾ ਵਾ ਨਾ ਵੀ ਹੋਵੇ ਨਾ ਤਾਂ ਕੱਲ ਨੂੰ ਇੱਥੇ ਵੜਨ ਹੀ ਨਾ ਦਵੇ, ਤੇ ਫਿਰ ਜੋਬਨ ਨੇ ਕਿੰਨੀ ਕੁ ਗੱਲ ਕਰਨੀ ਜੇ ਹੁਣ ਨਹੀਂ ਕੀਤੀ ਤੇ।
ਹੈਂ ਤੁਸੀਂ ਤੇ ਹੈਗੇ ਨਾ ਗਵਾਹ ਵਿੱਚ ਕਿ ਚੱਲ ਗਏ ਪਿੰਡ ਦੇ ਪੰਚਵੰਤੇ ਚੱਲ ਗਏ ਕਿਤੇ।
ਉਹ ਅਸੀਂ ਤੇ ਹੈਗੇ ਆ, ਸਾਨੂੰ ਸਾਨੂੰ ਕੌਣ ਪੁੱਛਦਾ, ਅਸੀਂ ਤੇ ਹੈਗੇ ਆ। ਚੱਲ ਛੱਡ ਇਹਨਾਂ ਗੱਲਾਂ ਨੂੰ, ਇਹ ਦੱਸ ਵੀ ਦੀਪ ਦਾ ਉੱਥੇ ਕਿੱਦਾਂ ਵਾ? ਉਹਦੀ ਭਰਜਾਈ ਦਾ ਸੁਭਾਅ ਥੋੜਾ ਹੋਰ ਤਰ੍ਹਾਂ ਦਾ ਨਾ।
ਪ੍ਰੀਤ, ਜੇ ਤੇ ਉਹਦੀ ਭਰਜਾਈ ਵੱਲ ਲੈ ਕੇ ਗੱਲ ਬਈਏ ਤੇ ਸੁਭਾਅ ਦਾ ਤੈਨੂੰ ਵੀ ਪਤਾ ਤੇ ਮੈਨੂੰ ਵੀ ਪਤਾ।
ਹੂੰ
ਤੇ ਮੈਂ ਤੇ ਉਹਦੀ ਭਰਜਾਈ ਨੂੰ ਇੱਕੋ ਕਿਹਾ ਵੀ ਸੋਭਾ ਖੱਟ ਲਾ ਦਵਿੰਦਰ ਕੋ, ਟਾਈਮ ਕੱਢ ਲਾ, ਜੇ ਚੰਗੀ ਕਰਕੇ ਕਹੇਗੀ ਤੇ ਤੈਨੂੰ ਮੈਂ ਵੀ ਚੰਗੀ ਕਹਿਣਾ ਤੇ ਸਾਰਿਆਂ ਨੂੰ ਚੰਗੀ ਕਹਿਣਾ, ਤੇ ਜੇ ਤੂੰ ਵੀ ਉਹਦੇ ਵਾਂਗੂ ਰਹੀ ਤੇ ਫਿਰ ਇਹਦਾ ਜੀਣਾ ਉੱਥੇ ਵੀ ਉਦਾਂ ਦਾ ਤੇ ਇੱਥੇ ਵੀ ਉਦਾਂ ਦਾ।
ਹੂੰ
ਤੇ ਦੀਪ ਨੂੰ ਵੀ ਕਿਹਾ ਵਾ।
ਇਹ ਤਾਂ ਠੀਕ ਆ। ਉਹਨੂੰ ਕਹਿਣਾ ਫਲਾ ਫਲੂ ਕੇ ਰੱਖੇ ਇਹਨੂੰ।
ਨਹੀਂ, ਬਥੇਰਾ ਕੁੜੀ ਨੂੰ ਸਮਝਾਇਆ ਵਾ ਵੀ ਤੂੰ ਆਪਣੇ ਹਿਸਾਬ ਨਾਲ ਰਹੋ, ਤੈਨੂੰ ਇਹਦੇ 'ਚ ਸੂਲ ਦੇ ਉੱਤੇ ਟੰਗਣ ਵਾਲੀ ਗੱਲ ਵਾ, ਉਹ ਤੈਨੂੰ ਕੱਢਣੀਆਂ ਪੈਣੀਆਂ ਵਾ ਜੇ ਤੈਨੂੰ ਰੱਬ ਨੇ ਇਹੋ ਜਿਹੀਆਂ ਪਾਤੀਆਂ ਵਾ ਤੇ।
ਉਹ ਤਾਂ ਚੰਗੀ ਰਹਿੰਦੀ ਦੀਪ ਨਾਲ।
ਹੁਣ ਇਹ ਮੇਰੇ ਸਾਹਮਣੇ ਤੇ ਚੱਲ ਚੰਗੀ ਸੀ, ਤੇ ਕੀ ਮਗਰੋਂ ਦਾ ਕੀ ਪਤਾ ਹੁੰਦਾ, ਕੱਲ ਕੰਧ ਓਲੇ ਪਰਦੇਸ ਹੁੰਦਾ ਵਾ। ਤੇ ਹੁਣ ਇਹ ਤੇ ਨਹੀਂ ਨਾ ਮੈਂ ਕੁਛ ਕਹਿ ਸਕਦੀ ਤੈਨੂੰ ਵੀ ਜਾਂ ਕਿੱਦਾਂ।
ਚੱਲ ਕੋਈ ਗੱਲ ਨੀ।
ਜਿਹੜੀ ਇੱਥੇ ਗੱਲਾਂ ਕਰ ਸਕਦੀ ਆ ਤੇ ਉੱਥੇ ਕਿੱਦਾਂ ਦਾ ਰੱਖ ਸਕੂਗੀ। ਉਦਾਂ ਇਦਾਂ ਕਹਿੰਦੀ ਸੀ ਵੀ ਕੁੜੀ ਨੂੰ ਮੈਂ ਮਾੜਾ ਜਿਹਾ ਝਿੜਕਿਆ ਵਾ ਵੀ ਇਹ ਬੀਜੀ ਜਿਹੜੇ ਇਦਾਂ ਕਰਦੇ ਇਦਾਂ।
ਹੂੰ
ਮੈਂ ਭੈਣ ਜੀ ਨੂੰ ਕਿਹਾ, ਮੈਂ ਕਿਹਾ ਦੋਤੇ ਦੋਤੀਆਂ ਨਾਲ ਬਹੁਤ ਪਿਆਰ ਹੁੰਦਾ ਵਾ, ਪਰ ਜਰਨਾ ਥੋੜਾ ਜਿਹਾ ਜਿਹੜਾ ਉਹ ਆਪਣੇ ਹੱਕ 'ਚ ਹੁੰਦਾ ਹਨਾ।
ਆਹੋ ਇਹ ਤਾਂ ਹੈ, ਚਲੋ ਕੋਈ ਗੱਲ ਨੀ।
ਆਹੋ, ਤੇ ਪਰ ਹੁਣ ਚਲੋ ਸਮਝਾਇਆ ਤੇ ਬਥੇਰਾ ਵਾ, ਟਾਈਮ ਕੱਢਣ ਵਾਲੀ ਗੱਲ ਵਾ, ਇੱਥੇ ਕੱਢ ਲਿਆ ਟਾਈਮ, ਉੱਥੇ ਕੱਢ ਲਿਆ, ਗੱਲ ਤੇ ਇੱਕੋ ਹੀ ਹੋ ਗਈ।
ਹਾਂ ਗੱਲ ਤੇ ਸਿਰ ਪਈ ਨੂੰ ਕੱਟਣੀਆਂ ਪੈਂਦੀਆਂ ਜੇ।
ਕੱਟਣੀਆਂ ਪੈਣੀਆਂ ਵਾ। ਹੈਂ,
ਆ ਜਾਓ, ਚਾਹ ਬਣਾਈ ਪੀ ਕੇ ਆ ਜਾਓ।
ਬਣਾਈ ਆ?
ਬਣਾਈ ਆ, ਆ ਜਾਓ, ਚਲੋ ਫਿਰ ਕੀ, ਕੋਈ ਨੀ।
ਰੋਟੀ ਖਾ ਲਓ ਤੁਸੀਂ, ਸਾਰੀ ਦਿਹਾੜੀ ਕੰਮ ਹੀ ਨਹੀਂ ਤੁਹਾਡੇ ਮੁੱਕਦੇ।
ਰੋਟੀ ਤੇ ਖਾ ਲੈਨੇ ਆ, ਤੇ ਤੂੰ ਮੈਨੂੰ ਇਹ ਗੱਲ ਦੱਸ, ਤੈਨੂੰ ਉਹਨੇ ਉਹ ਤੇਰੀ ਨੇ ਦੱਸਿਆ ਕੁਛ ਪੈਸੇ ਦਾ? ਮੁੰਡੇ ਨੇ ਮੁੰਡੇ ਨੇ ਤੇ ਦੋ ਮਹੀਨਿਆਂ ਦੀ ਤਨਖਾਹ ਜਿਹੜੀ ਰੁਕੀ ਸੀ ਉਹ ਪਾਤੀ ਆ।
ਨਹੀਂ, ਮੈਨੂੰ ਨਹੀਂ ਦੱਸਿਆ। ਪਾਤੀ ਆ?
ਆਹੋ।
ਤੁਹਾਨੂੰ ਦੱਸਿਆ ਵਾ?
ਆ ਉਹਨੇ ਦੱਸਿਆ, ਮੁੰਡੇ ਨੇ ਦੱਸਿਆ, ਇਹਨੇ ਥੋੜਾ ਦੱਸਿਆ।
ਨਹੀਂ, ਇਹਨੇ ਤਾਂ ਨਹੀਂ, ਮੁੰਡੇ ਨੇ ਦੱਸਿਆ ਤੁਹਾਨੂੰ?
ਆਹੋ।
ਦੱਸਿਆ ਸੀ ਤੇ ਚੱਲ ਦੀਪ ਦੇ ਨਿਆਣਿਆਂ ਨੂੰ ਗਰਮ ਕੱਪੜੇ ਹੀ ਲਿਆ ਦਿੰਦੇ।
ਉਹਨੇ ਤਾਂ ਸੁਣਾ ਦਿੱਤਾ ਵਾ ਵੀ ਕੁੜੀ ਆਈ ਰਹਿਣ ਤੇ ਉਹਦੇ ਨਿਆਣਿਆਂ ਨੂੰ ਇੱਕ ਇੱਕ ਗਰਮ ਸੂਟ ਬਣਾ ਕੇ ਦਿਓ।
ਹੂੰ ਤੇ ਇਹਨੇ ਤੇ ਮੈਂ ਉਹਨੂੰ ਪੁੱਛ ਲੈਨੀ ਆ ਫਿਰ।
ਉਸ ਨੂੰ ਉਹਨੇ ਉਹਨੂੰ ਆਪਣੇ ਆਪ ਦੇ ਦੇਣੇ ਚਾਹੀਦੇ ਸੀ।
ਆ ਪੁੱਛਿਆ ਤੇ ਇਹਦੇ ਬਸ ਨਹੀਂ, ਤੈਨੂੰ ਆਪਣੇ ਆਪ ਦੇਣ ਡਈ ਆ ਉਹ।
ਜਾਂ ਪੁੱਛ ਫਿਰ, ਫਿਰ ਲੈ ਲਾਂਗੇ, ਜਦੋਂ ਮੁੰਡੇ ਨੇ ਸੁਣਾ ਦਿੱਤਾ ਫਿਰ ਕਿੱਦਾਂ ਨਹੀਂ ਦੇਣੇ ਉਹਨੇ।
ਚੱਲ ਪੁੱਛ ਲੈਨੀ ਆ। ਤੇ ਰੋਟੀ ਖਾ ਲਓ ਗਰਮ ਗਰਮ, ਸਬਜ਼ੀ ਗਰਮ ਕੀਤੀ ਆ।
ਪੁੱਛ ਲਾ। ਚੱਲ ਆ ਗਿਆ ਮੈਂ, ਚੱਲ ਪਾ ਰੋਟੀ ਨਾਲੇ।
ਮਨਜੀਤ।
ਹਾਂਜੀ ਮੰਮੀ।
ਪਤਾ ਪਾਪਾ ਤੇਰਾ ਕਹਿਣ ਡਿਆ ਸੀ ਮੁੰਡੇ ਨੇ ਪੈਸੇ ਪਾਏ ਆ, ਤੇ ਮੈਂ ਕਿਹਾ ਦੇ ਦਿੰਦੀ ਕਢਾ ਕੇ, ਤੇ ਦੀਪ ਦੀਆਂ ਕੁੜੀਆਂ ਨੂੰ ਕੱਪੜੇ ਗਰਮ ਬਣਾ ਦਿੰਦੇ, ਤੇ ਨਾਲੇ ਉਹਦਾ ਸਿੰਮੂ ਦਾ ਕੋਟ ਵੀ ਹੈ ਨੀ ਸਕੂਲ ਵਾਲਾ, ਘਸਿਆ ਜਿਹਾ ਵਾ ਤੇ ਬੁਰਾ ਜਿਹਾ ਲੱਗਦਾ ਵਾ।
ਅੱਛਾ ਮੰਮੀ, ਪਾਪੇ ਨੇ ਇਹ ਤੇ ਦੱਸ ਦਿੱਤਾ ਵੀ ਪੈਸੇ ਆਏ ਆ ਤੇ ਲੀੜਾ ਲੱਤਾ ਬਣਾ ਲਓ। ਪਾਪੇ ਨੇ ਇਹ ਨਹੀਂ ਦੱਸਿਆ ਵੀ ਜਿਹੜੇ ਦੋ ਮਹੀਨੇ ਪੈਸੇ ਨਹੀਂ ਆਏ ਉਹ ਕਿੱਥੋਂ ਫੜ ਫੜ ਕੇ ਮੈਂ ਖਰਚਾ ਕੀਤਾ ਵਾ। ਉਹ ਦੇਣੇ ਨਹੀਂ ਆ ਲੋਕਾਂ ਦੇ, ਪੰਦਰਾਂ ਹਜ਼ਾਰ ਮੈਂ ਪਿੰਡੋਂ ਲਿਆ ਕੇ ਵਰਤਿਆ, ਉਹ ਵੀ ਉਹ ਮੰਗਣ ਡੇ, ਉਹਨਾਂ ਨੂੰ ਵੀ ਦੇਣਾ ਵਾ।
ਮਨਜੀਤ, ਕਿਹੜੇ ਤੂੰ ਫੜ ਫੜ ਕੇ ਵਰਤਦੀ? ਸੌਦਾ ਪੱਤਾ ਸਾਰਾ ਅਸੀਂ ਲਿਆਉਂਦੇ ਆ, ਤੂੰ ਤੇ ਐਂ ਕਰਨ ਡਈ ਜਿੱਦਾਂ ਸਾਡੇ ਕੋਲ ਪੈਸੇ ਨਹੀਂ ਹੁੰਦੇ।
ਮੰਮੀ, ਗੱਲ ਕੱਲੇ ਸੌਦੇ ਪੱਤੇ ਦੀ ਨਹੀਂ ਆ, ਤੁਸੀਂ ਸੌਦਾ ਪੱਤਾ ਹੀ ਕੱਲਾ ਲਿਆ ਕੇ ਪਾ ਦਿੰਦੇ ਨਾ, ਜਿਹੜੇ ਹੋਰ ਖਰਚੇ ਆ, ਸਿਲੰਡਰ ਭਰਾ ਲਾ, ਬਿੱਲ ਤਾਰ ਲਾ, ਉਹ ਕਰ ਲਾ, ਜੇ ਕਰ ਲਾ, ਕਿੰਨੇ ਖਰਚੇ ਨਿਕਲ ਆਉਂਦੇ ਨਿੱਕੇ ਨਿੱਕੇ ਹੀ। ਘਰ ਦੀ ਵੀ ਕੋਈ ਚੀਜ਼ ਲਿਆਉਣੀ ਪੈਂਦੀ ਆ। ਰਹੀ ਗੱਲ ਮੰਮੀ ਕੱਪੜਿਆਂ ਦੀ, ਕੋਈ ਨਹੀਂ ਨਿਆਣਿਆਂ ਨੂੰ ਕੱਪੜੇ ਅਗਲੇ ਮਹੀਨੇ ਦੀ ਤਨਖਾਹ ਚੋਂ ਬਣਾ ਲਾਂਗੇ, ਉਹ ਕਿਹੜੇ ਨੰਗੇ ਫਿਰਨ ਡਏ ਆ, ਅਜੇ ਉਹਨਾਂ ਰਹਿਣਾ ਹੀ ਆ ਇੱਥੇ।
ਮਨਜੀਤ, ਤੇਰੀ ਓਦਾਂ ਹੀ ਨੀਤ ਮਾੜੀ ਆ ਤੇਰੀ। ਜੇ ਦੋ ਤਵਾਣਾ ਨੂੰ ਤੂੰ ਦੇਵੇਂਗੀ ਨਾ ਕੱਪੜੇ ਬਣਾ ਕੇ ਤੇ ਮਹਾਰਾਜ ਜ਼ਿਆਦਾ ਦਿੰਦਾ ਵਾ। ਓਦਾਂ ਤੇਰੀ ਨੀਤ ਮਾੜੀ ਆ, ਦਿਲ ਦੀ ਖੋਟੀ ਆ ਤੂੰ, ਕਰਦੀ ਕੀ ਰਹਿੰਦੀ ਆ।
ਆਹੋ, ਜੇ ਮੈਂ ਕੋਈ ਸੱਚੀ ਗੱਲ ਕਹਿ ਦਿੰਨੀ ਆ ਤਾਂ ਤੁਹਾਨੂੰ ਦਿਲ ਦੀ ਖੋਟੀ ਲੱਗਣ ਡੈ ਪੈਂਦੀ ਆ। ਸੱਚ ਨਹੀਂ ਨਾ ਤੁਹਾਨੂੰ ਸਾਡੇ ਸਾਹਮਣੇ ਆਉਂਦਾ, ਬਸ ਖੋਟੀ ਮੈਂ ਤੁਹਾਨੂੰ ਜ਼ਰੂਰ ਦਿੱਤੀ ਆ ਵੀ ਮੈਂ ਖੋਟੀ ਆ। ਕਸੂਰ ਤੇ ਸਾਰਾ ਇਹਦਾ ਵਾ ਜਿਹੜਾ ਏਦਾਂ ਦਾ ਚੁੱਕ ਫੋਨ ਪਿਓ ਨੂੰ ਕਰਕੇ ਦੱਸ ਦਿੱਤਾ ਵੀ ਮੈਂ ਪੈਸੇ ਪਾਏ ਆ। ਇਹਨੂੰ ਇੰਨਾ ਨਹੀਂ ਦਿਖਣ ਡਿਆ ਵੀ ਹੋਰ ਵੀ ਖਰਚੇ ਕਿੰਨੇ ਕਰਨ ਵਾਲੇ ਹੁੰਦੇ ਆ। ਜੇ ਤੂੰ ਪਾ ਹੀ ਦਿੱਤੇ ਦੋ ਮਹੀਨਿਆਂ ਦੇ ਪੈਸੇ ਤੇ ਮੂੰਹ ਹੀ ਬੰਦ ਕਰ ਲਾ। ਮੈਨੂੰ ਬੁਰੀ ਬਣਾਉਂਦਾ ਰਹਿੰਦਾ ਤੇ ਆਪ ਇਹ ਚੰਦਰਾ ਸੱਚੇ ਦਾ ਸੱਚਾ ਹੀ ਰਹਿ ਜਾਂਦਾ ਆਪਣੇ ਮਾਂ ਪਿਓ ਦੇ ਕੋਲੋਂ। ਨੇ ਇੱਕ ਬੜੀ ਪਹਿਲਾਂ ਤੇ ਇਹਨੂੰ ਫੋਨ ਲਾ ਕੇ ਤੇ ਇਹਦੀ ਖਬਰ ਕਰਾਂ, ਬਾਕੀ ਬਾਅਦ ਚ ਇਹਨਾਂ ਨਾਲ ਵੇਹਨੀ ਆ।
ਓਦਾਂ ਹੀ ਇਹਦੇ ਮੂੰਹ 'ਚ ਹੈ ਨੀ ਵਰਤੀ ਆ। ਅਸੀਂ ਤੇ ਥੋੜੇ ਬਦਲੇ ਵੀ ਥੋੜੇ ਥੋੜੇ ਚ ਗੁਜ਼ਾਰਾ ਕਰ ਲੈਂਦੇ ਸੀ। ਪਤਾ ਨਹੀਂ ਕਿੱਦਾਂ ਦੀ ਨੀਤ ਵਾ। ਧੀਆਂ ਪੁੱਤ ਲੱਭੀ ਦੇ ਆ, ਪਾਲੀ ਦੇ ਆ ਵੀ ਕੋਈ ਕਮਾਈ ਕਰਕੇ ਤੇ ਮਾਂ ਪਿਓ ਨੂੰ ਦਵੇ। ਇਹ ਤੇ ਆਂਦੀਆਂ ਵਾ ਵੀ ਪੁੱਤ ਜਿਹੜਾ ਵਾ ਨਾ ਮਾਂ ਪਿਓ ਨਾਲ ਬੋਲੇ ਹੀ ਨਾ ਕਿਤੇ ਸਾਰੀ ਉਮਰ, ਤੇ ਫੇਰ ਸਾਡੇ ਜੋਗਾ ਹੀ ਸਭ ਕੁਛ ਰਹਿ ਜੇ। ਦੱਸ ਕਿੱਦਾਂ ਨਾ ਉਹਨਾਂ ਵੀ ਮਾਂ ਪਿਓ ਦਾ, ਉਹਨਾਂ ਨੂੰ ਵੀ ਦੁੱਖ ਆਉਂਦਾ ਹੀ ਆ ਪੁੱਤਾਂ ਨੂੰ। ਐਡੀਆਂ ਚੰਦਰੇ ਘਰ ਦੀਆਂ ਆਉਂਦੀਆਂ ਵਾ, ਐਡੀ ਨੀਤ ਮਾੜੀ ਇਹਨਾਂ ਦੀ ਹੁੰਦੀ ਆ ਵੀ ਆਂਦੀਆਂ ਵਾ ਵੀ ਕੁਛ ਦਈਏ ਹੀ ਨਾ ਸੱਸ ਸਹੁਰੇ ਨੂੰ ਤੇ ਵਿਖਾਲੀਏ ਹੀ ਨਾ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂ, ਹਾਲ ਹੂਲ ਕਾਹਦੇ ਆ? ਹਾਲ ਤੁਸੀਂ ਰਹਿਣ ਦਿੱਤੇ ਮੇਰੇ ਚੱਜ ਦੇ। ਮੇਰੀ ਸੁਣੋ ਗੱਲ। ਹਾਂ, ਤੇ ਤੁਸੀਂ ਮੈਂ ਗੱਲ ਸੁਣੋ, ਦੋ ਮਹੀਨਿਆਂ ਦੀ ਤਨਖਾਹ ਸੀ ਤੇ ਤੁਸੀਂ ਦੋ ਮਹੀਨਿਆਂ ਦੀ ਤਨਖਾਹ ਜੇ ਪਾ ਹੀ ਦਿੱਤੀ ਸੀ ਤੇ ਚੁੱਕ ਕੇ ਫੋਨ ਆਪਣੇ ਪਿਓ ਨੂੰ ਕਾਹਤੋਂ ਲਾ ਕੇ ਕਹਿ ਦਿੱਤਾ ਕਿ ਆਹੋ ਤੇ ਉਹ ਮੇਰੇ ਦੁਆਲੇ ਹੋਣ ਡੇ ਆ ਨਾ ਵੀ ਤਨਖਾਹ ਪਾਈ ਉਹਨੇ ਤੇ ਕੱਪੜੇ ਲਿਆ ਕੇ ਦੇਣੇ ਨਿਆਣਿਆਂ ਨੂੰ। ਆਹੋ, ਤੇ ਤੁਹਾਨੂੰ ਨਹੀਂ ਪਤਾ ਹੈਗਾ? ਜੇ ਗੱਲ ਚੱਲ ਕਰ ਵੀ ਨਹੀਂ ਸੀ ਤੇ ਤੁਸੀਂ ਹੌਸਲੇ ਨਾਲ ਕਰ ਦਿੰਦੇ। ਤੁਹਾਨੂੰ ਇਹ ਵੀ ਪਤਾ ਹੈਗਾ ਵੀ ਮੰਮੀ ਦੀ ਆਦਤ ਕਿੱਦਾਂ ਦੀ ਆ। ਮੰਮੀ ਹੁਣ ਕਿੱਥੇ ਚੜੀ ਤੇ ਕਿੱਥੇ ਉਤਰੀ, ਤੇਰੀ ਨੀਤ ਮਾੜੀ ਆ, ਉਹ ਜੇ ਆ। ਤੁਸੀਂ ਉਹ ਗੱਲ ਨੂੰ ਨਹੀਂ ਹਨਾ ਸਮਝਣਾ, ਉਹ ਤੁਹਾਡੀ ਆਦਤ ਵਾ। ਕੋਈ ਨਹੀਂ, ਦੇ ਹੀ ਦੇਣੇ ਸੀ, ਮੈਂ ਕਿਹੜੇ ਰੱਖ ਲੈਣੇ ਸੀ। ਚੁੱਕ ਕੇ ਫੋਨ ਤੁਸੀਂ ਉਸੇ ਵੇਲੇ ਮਾਰ ਦਿੰਦੇ ਆ, ਪਹਿਲਾਂ ਮੈਨੂੰ ਤਾਂ ਪੁੱਛ ਲਿਆ ਕਰੋ ਗੱਲ।
ਕਮਾਲ ਕਰੀ ਜਾਨਾ। ਕੋਈ ਨਹੀਂ, ਦੇ ਦੂੰਗੀ ਫੋਨ, ਚੰਗਾ। ਜਾਨ ਖਾਧੀ ਇਹਨੇ ਵੀ ਕਿਤੇ ਅੱਗ ਲਾਉਣੇ ਨੇ। ਇਹਨੂੰ ਵੀ ਨਹੀਂ ਕਿਤੇ ਦੀਦਾ ਹੈਗਾ ਵੀ ਚੱਲ ਪਹਿਲਾਂ ਪੁੱਛ ਗਿੱਛ ਤੇ ਲਿਆ ਕਰਾਂ, ਦੱਸਣਾ ਚਾਹੇ ਨਹੀਂ ਦੱਸਣਾ ਹੁੰਦਾ। ਬੇਇੱਜ਼ਤੀ ਕਰਵਾ ਕੇ ਸਵੇਰੇ ਸਵੇਰੇ ਸੁੱਟ ਦਿੰਦਾ ਅਗਲੇ ਦੀ।
ਪੁੱਛਿਆ ਵਾ ਉਹਨੂੰ ਕੁਛ ਤੂੰ?
ਪੁੱਛਿਆ ਵਾ।
ਹਾਂ।
ਉਹ ਕਹਿੰਦੀ ਆ ਵੀ ਮੈਂ ਦੋ ਮਹੀਨੇ ਹੋ ਗਏ ਆ, ਇੱਕ ਤੁਸੀਂ ਸੌਦਾ ਹੀ ਲਿਆਉਂਦੇ ਹੀ, ਮੈਂ ਸਿਲੰਡਰ ਭਰਾਉਣੀ ਆ, ਨਾ ਉੱਥੇ ਪੇਕੇ ਪੈਸੇ ਆਏ ਆ, ਹਾਲੇ ਨਹੀਂ ਮੇਰੇ ਕੋ ਹੈਗੇ, ਤੇ ਨਾ ਇਹ ਉਹਦੇ ਕੱਪੜਿਆਂ ਨੂੰ ਕੀ ਹੋਇਆ ਨਿਆਣਿਆਂ ਦੇ ਨੂੰ, ਲੈ ਦਾਂਗੇ ਗਾਂਹ ਗਰਮੀਆਂ ਵਾਲੇ।
ਉਹਦੇ ਤੈਨੂੰ ਨਹੀਂ ਦੇਣੇ, ਉਹਨਾਂ ਮੈਨੂੰ ਗੱਲ ਕਰਨੀ ਪੈਣੀ ਆ। ਜਿੱਦਾਂ ਥੋੜ੍ਹਾ ਜਿੱਦਾਂ ਤੂੰ ਲਿਆ ਜਾਣਾ ਪੁੱਛਦੀ ਆ ਉਦਾਂ ਕਿੱਦਾਂ ਜਦੋਂ ਮੁੰਡੇ ਨੇ ਸੁਣਾ ਦਿੱਤਾ ਤੇ ਉਹ ਕਿੱਦਾਂ ਮੁੱਕਰ ਜਾਂਦੀ ਆ।
ਮੁੰਡੇ ਨਾਲ ਤੁਸੀਂ ਗੱਲ ਕਰ ਲਿਓ ਨਾ ਫਿਰ, ਨਹੀਂ ਦਿੱਤੇ ਤੇ ਇਹਨੇ।
ਉਹਨਾਂ ਵੀ ਕਰਕੇ ਫੇਰ ਇਹਨੂੰ ਮੈਂ ਪੁੱਛੂੰਗਾ ਕੀ ਜਾਂਦੀ ਆ ਇਹ ਭਲਾ।
ਰੋਟੀ ਲਿਆਵਾਂ ਹੋਰ?
ਰੋਟੀ ਅਜੇ ਹੈਗੀ ਆ।
ਦੀਪ ਕਿੱਥੇ ਗਈ ਆ?
ਇਹਨੂੰ ਸੂਏ ਵੱਲ ਨੂੰ ਗਈ ਜਾਂਦੀ ਆ, ਅਸੀਂ ਸਾਗ ਵੇਖਣਾ ਵਾ। ਸਾਗ ਤੋਦਾ ਹੋਇਆ ਵਾ, ਲੈ ਵੇ ਤੋੜ ਕੇ।
ਦੀਪ, ਸਾਗ ਤੇ ਨਿੱਕਾ ਨਿੱਕਾ ਸੀ।
ਮੈਂ ਆਖਣ ਡਈ ਹਾਂ ਪਾਲਕ ਮਾਸਾ ਵੱਧ ਪਾ ਕੇ ਆ ਤੇ ਬਣਾ ਲੈਨੇ, ਜੀ ਜਿਹਾ ਬੜਾ ਕਰਨ ਡਿਆ ਸੀ ਸਾਗ ਖਾਣ ਨੂੰ ਤੇ ਪਾਲਕ ਵੀ ਮਾੜੀ ਮਾੜੀ ਜੀ ਆ।
ਸਬਜ਼ੀ ਗਰਮ ਕੀਤੀ ਸੀ ਤੇ ਮੈਂ ਆਂਦੀ ਸੀ ਰੋਟੀ ਖਾ ਲੈਂਦੀ ਪਹਿਲੋਂ।
ਕੋਈ ਗੱਲ ਨੀ, ਰੋਟੀ ਵੀ ਖਾ ਲੈਨੀ ਆ, ਅਜੇ ਜੀ ਜਿਹਾ ਨਹੀਂ ਕਰਨ ਡਿਆ ਤੇ ਮੈਂ ਕਿਹਾ ਚੱਲ ਵੇਹਨੀ ਆ ਸਾਗ ਤੇ ਤਰੇਲ ਹੀ ਬੜੀ ਪਈ ਆ।
ਵੀਰ ਤੇਰੇ ਨੇ ਪੈਸੇ ਘਲਾਏ ਸੀ ਤੇ ਮੁੱਕਰ ਗਈ ਆ। ਉਹਨੇ ਉਹ ਕੁੜੀਆਂ ਵਾਸਤੇ ਕੱਪੜੇ ਲੈਣ ਨੂੰ।
ਕਾਹਦੇ ਲਈ? ਅੱਛਾ, ਵੀਰ ਜੀ ਨੇ ਭੇਜੇ ਸੀ?
ਆਹੋ, ਭੇਜੇ ਸੀ ਕਿਤੇ ਇਹਦੇ ਖਾਤੇ 'ਚ ਹੀ ਪਾਏ ਸੀ ਮਨਜੀਤ ਦੇ 'ਚ, ਤੇ ਪਾਪੇ ਤੇਰੇ ਨੂੰ ਕਹਿ ਤਾ ਉਹਨੇ ਵੀ ਕੁੜੀਆਂ ਦੇ ਕੱਪੜੇ ਬਣਾ ਲਿਓ।
ਨਹੀਂ ਤੇ ਮੰਮੀ ਵੇਖ ਮੇਰੀ ਗੱਲ ਸੁਣੋ, ਵੀਰ ਜੀ ਨੂੰ ਪਤਾ ਸੀ ਕਿ ਉਹਦਾ ਸੁਭਾਅ ਏਦਾਂ ਦਾ ਵਾ ਤੇ ਜ਼ਰੂਰੀ ਵੀ ਹਰ ਗੱਲ ਉਹਦੀ ਸਲਾਹ ਨਾਲ ਜਾਂ ਉਹਨੂੰ ਦੱਸ ਕੇ ਹੀ ਕਰਨੀ ਸੀ। ਜੇ ਪਾਉਣੇ ਸੀ ਪੈਸੇ ਤੇ ਪਾਪਾ ਜੀ ਦੇ ਖਾਤੇ 'ਚ ਪਾ ਦਿੰਦੇ ਜਾਂ ਮੇਰੇ ਖਾਤੇ 'ਚ ਵੱਖਰੇ ਪਾ ਦਿੰਦੇ, ਸਾਨੂੰ ਪਤਾ ਹੁੰਦਾ ਵੀ ਘਲਾਏ ਆ। ਜਦੋਂ ਹੁਣ ਉਹਦੇ ਕੋਲ ਆ ਗਏ ਆ ਤੇ ਉਹਦੀ ਮਰਜ਼ੀ ਆ, ਹੁਣ ਉਹਦੇ ਨਾਲ ਲੜਨਾ ਵਾ ਆਪਾਂ?
ਨਹੀਂ, ਲੜਨਾ ਕਿਹੜੀ ਗੱਲੋਂ ਵਾ, ਜੇ ਪਾਉਣੇ ਹੁੰਦੇ ਤੇ ਮੈਂ ਤੇਰੇ ਖਾਤੇ 'ਚ ਪਾ ਦਿੰਦਾ, ਚਾਹੇ ਆਪਣੇ ਪਾਪੇ ਦੇ ਖਾਤੇ 'ਚ ਹੀ ਪਾ ਦਿੰਦਾ।
ਆਹੋ, ਕੋਈ ਨੀ ਆ। ਚੱਲ ਕੋਈ ਨੀ, ਜਦੋਂ ਉਹਦਾ ਜੀ ਕੀਤਾ ਆ ਉਹਨੇ ਆਪੇ ਬਣਾ ਕੇ ਲਿਆ ਦੇਣੇ ਆ। ਆਖਿਆ ਜੇ ਉਹਨੂੰ ਕਿਹਾ ਤੇ ਉਹਨੇ ਨੀ ਜੇ ਬਣਾਉਣੇ, ਮੈਨੂੰ ਪਤਾ ਉਹਦੇ ਸੁਭਾਅ ਦਾ, ਆਪਣੀ ਮਰਜ਼ੀ ਨਾਲ ਕੰਮ ਕਰਦੀ ਆ ਜਿਹੜਾ ਵੀ ਕਰਦੀ ਆ।
ਚੱਲ ਆ ਜਾ, ਰੋਟੀ ਖਾ ਲਾ।
ਨਹੀਂ ਕੋਈ ਨੀ ਆ, ਮੈਂ ਆਉਣੀ ਆ। ਮੇਰੀ ਗੱਲ ਸੁਣੋ, ਹੁਣ ਤੁਸੀਂ ਉਹਦੇ ਨਾਲ ਨਾ ਐਵੇਂ ਗਰਮ ਨਾ ਹੋਇਓ, ਘਰੇ ਲੜਾਈ ਨਾ ਪਾਇਓ, ਫੇਰ ਇਹ ਨਿੱਕੀ ਜਿਹੀ ਗੱਲ ਤੋਂ ਆ ਫੇਰ ਲੜਾਈ ਵੱਧ ਜਾਂਦੀ ਆ।
ਲੜਾਈ ਪਾਉਣ ਵਾਲੀ ਗੱਲ ਕਰੂਗੀ ਨਾ ਤੇ ਲੜਾਈ ਪਾਵੇ। ਉਹ ਇਹਦੀ ਤੇ ਨੀਤ ਇੰਨੀ ਮਾੜੀ ਆ ਦੀਪ ਵੀ ਬਹੁਤ ਹੀ ਜ਼ਿਆਦੀ। ਐਦਾਂ ਦੀ ਨੀਤ ਨਹੀਂ ਮੈਂ ਕਦੀ ਕਿਸੇ ਦੀ ਵੇਖੀ। ਕੀ ਕੁੜੀਆਂ ਨੂੰ ਕੱਪੜੇ ਆ, ਪੁੰਨ ਦਾਨ ਵਾ, ਕਿਤੇ ਮਹਾਰਾਜ ਇਹਨੂੰ ਵੀ ਜ਼ਿਆਦਾ ਦਊਗਾ ਜੇ ਕੱਪੜੇ ਬਣਾਉਂਗੀ ਤੇ ਸੀਸਾਂ ਹੀ ਲੈਣੀਆਂ।
ਚੱਲ ਕੋਈ ਗੱਲ ਨਹੀਂ, ਹੈਗੇ ਆ ਕੁੜੀਆਂ ਕੋ ਕੱਪੜੇ ਮੰਮੀ ਬਥੇਰੇ, ਸਰਨ ਡਿਆ ਵਾ। ਜਦੋਂ ਨਾ ਸਰਦਾ ਹੋਊਗਾ ਆ ਉਦੋਂ ਸੋਚਾਂਗੇ ਕੀ ਕਰਨਾ ਹੁਣ।
ਚੱਲ ਆ ਜਾ, ਰੋਟੀ ਖਾ ਲਾ ਗਰਮ ਗਰਮ।
ਚਲੋ। ਭਾਬੀ ਜੀ, ਖਾ ਲਈ ਰੋਟੀ?
ਆਹੋ, ਖਾ ਲਈ ਏ ਰੋਟੀ, ਖਵਾਲਤੀ ਤੇਰੀ ਮਾਂ ਨੇ ਮੈਨੂੰ ਸਵੇਰੇ ਸਵੇਰੇ ਹੀ ਰੋਟੀਆਂ।
ਕਿਉਂ, ਹੁਣ ਮੰਮੀ ਨੇ ਤੁਹਾਨੂੰ ਕੀ ਕਹਿਤਾ?
ਮੰਮੀ ਨੇ ਕੀ ਕਹਿ ਦਿੱਤਾ ਆਂਦੀ, ਮੰਮੀ ਨੇ ਤੇ ਆਹ ਮੇਰੀ ਬੇਇੱਜ਼ਤੀ ਕੀਤੀ ਜਿਹੜੀ ਕਰ ਰਿਹਾ ਰੱਬ ਦਾ ਨਾਂ, ਤੇਰੀ ਨੀਤ ਹੀ ਬੜੀ ਆਂਦੀ ਮਾੜੀ ਆ, ਤੂੰ ਤਾਂ ਹਰ ਵੇਲੇ ਢਿੱਡ 'ਚ ਖੋਟ ਰੱਖ ਕੇ ਤੁਰਦੀ ਆ। ਕਾਹਦੀ ਮੈਂ ਨੀਤਾਂ ਮਾੜੀਆਂ ਕੀਤੀਆਂ ਤੇ ਕਾਹਦੀ ਮੈਂ ਖੋਟ ਰੱਖ ਕੇ ਕਰ ਤੁਰਦੀ ਆ? ਨਾਲੇ ਮੈਂ ਘਰ ਬਾਲ ਕੇ ਤੁਹਾਨੂੰ ਖਵਾਲਣ ਡਈ ਤੇ ਨਾਲੇ ਮੈਂ ਨੀਤਾਂ ਆਪਣੀਆਂ ਲਵਾਉਣ ਡਈ ਆ।
ਮੇਰੀ ਗੱਲ ਸੁਣ, ਕੋਈ ਨੀ ਕਿਸੇ ਨੂੰ ਖਵਾਲਦਾ, ਆਪਣੇ ਕਰਮਾਂ ਦਾ ਖਾਣ ਡਈ ਆ। ਦੋ ਟਾਈਮ ਦੀ ਰੋਟੀ ਮਹਾਰਾਜ ਨੇ ਲਿਖੀ ਆ ਨਾ, ਉਹ ਹਰ ਇੱਕ ਨੂੰ ਮਿਲਦੀ ਜਾਣੀ ਆ। ਨਾ ਇਹ ਆਪਣੇ ਮਾਂ ਪਿਓ ਦੇ ਘਰ ਬੈਠੀ ਆ, ਤੂੰ ਐਵੇਂ ਨਾ ਕਿੱਲੀ ਜਾਇਆ ਕਰ।
ਮੰਮੀ, ਗੱਲ ਉਹ ਨਹੀਂ ਹੁੰਦੀ, ਤੁਸੀਂ ਜਦੋਂ ਪੈਂਦੀ ਉਦੋਂ ਕਹਿ ਦਿੰਦੇ ਤੇਰੀ ਨੀਤ ਮਾੜੀ, ਤੇਰੀ ਨੀਤ। ਮੈਂ ਮੇਰੀ ਕਾਹਦੀ ਨੀਤ ਮਾੜੀ ਆ?
ਨੀ
ਮਾਂ ਪਿਓ ਦੇ ਘਰ ਬੈਠੀ ਆ ਤੇ ਭਰਾ ਨੂੰ ਫਿਰ ਘਰੋਂ ਕੱਢ ਦੋ, ਭਰਜਾਈ ਨੂੰ ਵੀ ਕੱਢ ਦੋ।
ਕਿਉਂ ਘਰੋਂ ਕੱਢ ਦਈਏ?
ਹਾਂ।
ਜਦੋਂ ਮੁੰਡੇ ਨੇ ਫੋਨ ਕਰਕੇ ਆਪਣੇ ਪਿਓ ਨੂੰ ਦੱਸਿਆ ਪੈਸੇ ਵੀ ਕੁੜੀਆਂ ਨੇ ਕੱਪੜੇ ਬਣਾ ਦੇ, ਤੂੰ ਦੇ ਨੀ ਸਕਦੀ ਕਢਾ ਕੇ?
ਤੇ ਮੈਂ ਕਿਹੜੀ ਕਿਤੇ ਚਲ ਗਈ ਆ ਜਾਂ ਮੈਂ ਕਿਤੇ ਪੇਕਿਆਂ ਨੂੰ ਦੇ ਆਈ ਆ? ਇੱਥੇ ਹੀ ਵਰਤੇ ਪੈਸੇ, ਮੈਂ ਕਿਹੜੇ ਕਿਹਨੂੰ ਦੇ ਦਿੱਤੇ ਪੈਸੇ? ਤੁਸੀਂ ਦੱਸ ਦਿਓ ਵੀ ਕਿਤੇ ਕਿੱਥੇ ਗਏ ਵਾਧੂ ਪੈਸੇ।
ਸਾਨੂੰ ਕੀ ਪਤਾ ਕੀ ਕਰਦੀ ਆ, ਤੂੰ ਸਿੱਧਾ ਕਹਿੰਦੀ ਆ ਮੈਂ ਮੰਮੀ ਮੈਂ ਕਢਾ ਕੇ ਦੇ ਦਿੰਨੀ ਆ, ਤੇ ਲੜਾਈ ਵਾਲੀ ਤੇ ਇਹਦੇ ਵਿੱਚ ਕੋਈ ਗੱਲ ਹੀ ਨੀ ਗੀ।
ਮੰਮੀ, ਲੜਾਈ ਵਾਲੀ ਕੋਈ ਗੱਲ ਹੈ ਨਹੀਂ ਨਾ, ਤੇ ਤੁਸੀਂ ਲੜਾਈ ਵਾਲੀਆਂ ਗੱਲਾਂ ਹਰ ਵੇਲੇ ਕਰਦੇ ਜੇ।
ਭਾਬੀ ਜੀ, ਤੁਸੀਂ ਤੇ ਐਵੇਂ ਗੱਲ ਵਧਾਈ ਜਾਣ ਡਏ ਜੇ। ਚੱਲ ਜੇ ਪਾਪਾ ਜੀ ਨਾਲ ਵੀਰ ਜੀ ਨੇ ਗੱਲ ਕੀਤੀ ਸੀ ਤੇ ਉਹਨਾਂ ਪਾਏ ਸੀ ਤੇ ਉਹਨਾਂ ਗੱਲ ਕੀਤੀ ਸੀ, ਤੇ ਤੁਸੀਂ ਓਦਾਂ ਕਹਿ ਦਿੰਦੇ ਕਿ ਮੰਮੀ ਵਰਤੇ ਗਏ ਆ ਜਾਂ ਕੋਈ, ਤੁਸੀਂ ਲੜਾਈ ਕਿਉਂ ਵਧਾਉਣ ਡਏ ਜੇ?
ਮੈਂ ਮੰਮੀ ਨੂੰ ਇਹੋ ਹੀ ਕਿਹਾ ਸੀ ਵੀ ਮੰਮੀ ਪੈਸੇ ਦੇਣ ਵਾਲੇ ਹੀ ਸਾਰੇ ਜਾਣੇ ਕਹੋ ਮੈਂ ਲੈ ਲੈ ਕੇ ਵਰਤੇ ਆ ਮੈਂ ਤੇ ਮੰਮੀ ਗਾੜੀ ਪਤਾ ਕੀ ਆਂਦੀ, ਮੈਂ ਸੌਦਾ ਸਟਾ ਦਿੰਨੀ ਤੇ ਬਾਕੀ ਖਰਚੇ ਕਿੱਥੇ ਜਾਂਦੇ ਜੇ ਸੌਦਾ ਸਟਾ ਦਿੰਦੇ ਤੇ।
ਜੀਤ, ਤੂੰ ਤਾਂ ਕਹਿੰਦੀ ਆ ਕੁੜੀਆਂ ਮੈਨੂੰ ਅੱਖੀਂ ਨਾ ਦਿਹਣ, ਤੇ ਮੈਂ ਤਾਂ ਹੁਣ ਸਿਰ ਚੁੱਕ ਕੇ ਆਂਦੀ ਆ, ਅੱਖੀਂ ਕਿੱਦਾਂ ਨਾ ਤੈਨੂੰ ਦਿਹਣ?
ਮੰਮੀ ਨੇ ਆਖਰ ਕੀ
ਕਾਹਦੀ ਰੌਲੀ ਪਾਈ ਆ? ਕੀ ਹੋਇਆ ਵਾ?
ਰੌਲੀ ਰੌਲੀ ਕਾਹਦੀ ਪਾਉਣੀ ਆ, ਉਹ ਪੈਸਿਆਂ ਦਾ ਹੀ ਝਗੜਾ ਜਿਹਾ ਪਿਆ ਈ।
ਖਰਚੇ ਆ ਆਪਣੇ ਥਾਂ ਤੇ, ਠੀਕ ਆ ਗੱਲ? ਅੱਸੀ ਨੱਬੇ ਹਜ਼ਾਰ ਰੁਪਈਆ ਤੈਨੂੰ ਪਾਇਆ ਮੁੰਡੇ ਨੇ, ਉਹਦੇ ਵਿੱਚੋਂ ਪੰਜ ਪੰਜ ਸੌ ਦਾ ਸੂਟ ਬੰਨ੍ਹਣਾ ਨਿਆਣਿਆਂ ਦਾ। ਇਹੋ ਜੀ ਗੱਲ ਕਰਦੇ ਹੀ ਸ਼ਰਮ ਆਉਂਦੀ ਆ ਤੈਨੂੰ, ਆਪਣੇ ਆਪ ਆਉਂਦੀ ਕੋਈ ਨਹੀਂ।
ਪਾਪਾ ਜੀ, ਤੁਹਾਡੇ ਵਾਸਤੇ ਪੰਜ ਸੌ ਰੁਪਈਆ ਕੁਛ ਹੋਣੀ ਆ, ਜਦੋਂ ਘਰ ਖਰਚਾ ਨਹੀਂ ਨਾ ਹੁੰਦਾ ਉਹੀ ਪੰਜ ਸੌ ਰੁਪਈਆ ਕਿਸੇ ਵੇਲੇ ਕੱਢ ਕੇ ਵਰਤਣਾ ਪੈਂਦਾ ਵਾ।
ਖਰਚੇ ਤੋਂ ਮੈਂ ਕਦੀ ਤੈਨੂੰ ਤੰਗ ਨਹੀਂ ਰੱਖਿਆ, ਝੂਠ ਮਾਰਨਾ ਜਿੰਨਾ ਤੂੰ ਮਰਜ਼ੀ ਬੋਲੀ ਜਾ।
ਤੁਹਾਨੂੰ ਅੱਸੀ ਨੱਬੇ ਹਜ਼ਾਰ ਪਤਾ ਵਾ ਵੀ ਆਇਆ, ਤੁਹਾਨੂੰ ਇਹ ਨਹੀਂ ਪਤਾ ਵੀ ਕਿੱਥੇ ਕਿੱਥੇ ਵਰਤੇ ਜਾਣੇ ਆ।
ਚੱਲ ਕੋਈ ਨਹੀਂ ਮੰਮੀ, ਚੁੱਪ ਕਰੋ ਤੁਸੀਂ, ਐਵੇਂ ਰੌਲਾ ਨਾ ਪਾਓ। ਚੱਲ ਕੋਈ ਨਹੀਂ ਭਾਬੀ, ਤੁਸੀਂ ਵੀ ਰੋਟੀ ਪਾਣੀ ਖਾਓ, ਕੋਈ ਨਹੀਂ, ਵਾਧੂ ਲੀੜੇ ਕੁੜੀਆਂ ਕੋਲ।
ਗੱਲ ਲੀੜਿਆਂ ਦੀ ਨਹੀਂ ਨਾ ਵਾਧੂ ਹੁੰਦੀ, ਹਰ ਵਾਰੀ ਬੇਇੱਜ਼ਤੀ ਵੀ ਕੌਣ ਇਹਨਾਂ ਕੋਲ ਕਰਵਾਉਂਦਾ ਰਿਹਾ ਕਰੇ।
ਚੱਲ ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਐਵੇਂ ਗਰਮ ਨਾ ਹੋ, ਤੁਹਾਨੂੰ ਤੇ ਪਤਾ ਵਾ ਪਾਪਾ ਜੀ ਦਾ ਸੁਭਾਅ ਉਦਾਂ ਦਾ, ਝੱਟ ਕਾਹਲੇ ਪੈ ਜਾਂਦੇ ਆ।
ਗੱਲ ਗਰਮ ਹੋਣ ਦੀ ਨਹੀਂ ਦੀਪ ਹੈਗੀ, ਪਾਪਾ ਜੀ ਵੀ ਸਿਆਣੇ ਬਿਆਣੇ, ਇਹਨਾਂ ਨੂੰ ਨਹੀਂ ਪਤਾ ਲੱਗਦਾ ਭਾਪੇ ਕਿੱਦਾਂ ਬੋਲ ਕੇ ਗਏ, ਵੇਖਾਂ ਹਾਂ ਫਿਰ।
ਚੱਲ ਕੋਈ ਨਹੀਂ, ਉਹਨਾਂ ਨੂੰ ਇਹ ਗੁੱਸਾ ਸੀ ਵੀ ਚੱਲ ਪੈਸੇ ਵੀਰ ਜੀ ਨੇ ਭੇਜੇ ਸੀ, ਤੁਸੀਂ ਕਿਹੜਾ ਕੋਲੋਂ ਦੇਣੇ ਸੀ। ਚੱਲ ਜੇ ਨਹੀਂ ਹੈਗੇ ਆ ਤਾਂ ਵੀ ਕੋਈ ਗੱਲ ਨਹੀਂ, ਸਰਨ ਡਿਆ ਨਿਆਣੀਆਂ ਦਾ ਬੜਾ ਸੋਹਣਾ। ਤੁਸੀਂ ਐਵੇਂ ਆਪਣੇ ਘਰ ਲੜਾਈ, ਤੁਹਾਨੂੰ ਮੈਂ ਕਿੰਨੀ ਵਾਰਾਂ ਕਿਹਾ ਵੀ ਤੁਸੀਂ ਉਹਨਾਂ ਦੀ ਗੱਲ ਦਾ ਆ ਗੁੱਸਾ ਨਾ ਕਰਿਆ ਕਰੋ, ਇੱਧਰ ਉੱਧਰ ਕੰਨੀ ਖਸਕਾ ਕੇ ਤੇ ਪਰੇ ਹੋ ਜਾਇਆ ਕਰੋ ਜਦੋਂ ਪਤਾ।
ਗਲਤੀ ਤੇ ਮੈਂ ਸੱਚ ਪੁੱਛੇ ਤੇ ਤੇਰੇ ਵੀਰ ਦੀ ਮੰਨਦੀ ਆ, ਜਦੋਂ ਪੈਸੇ ਪਾਉਣੇ ਸੀ ਤੇ ਅੱਗ ਲਾਉਣੇ ਉਹਨਾਂ ਦੇ ਅਕਾਊਂਟ 'ਚ ਪਾ ਦਿੰਦਾ, ਮੇਰੇ 'ਚ ਕਿਉਂ ਸਿਆਪਾ ਪਾਇਆ ਪਾ ਕੇ ਇਹ 'ਚ?
ਭਾਬੀ ਜੀ, ਅੱਗੇ ਵੀ ਤੇ ਤੁਹਾਡੇ ਅਕਾਊਂਟ 'ਚ ਹੀ ਆਉਂਦੇ ਸੀ, ਉਹਨਾਂ ਕਿਹੜਾ ਕਿਤੇ ਪਹਿਲੀ ਵਾਰ ਪਾਏ ਆ।
ਆਉਂਦੇ ਸੀ ਮੇਰੇ ਅਕਾਊਂਟ ਦੇ ਵਿੱਚ ਅੱਗੇ ਵੀ ਪੈਸੇ, ਪਰ ਅੱਗੇ ਆਹ ਸਿਆਪੇ ਨਹੀਂ ਸੀ ਵਿੱਚ ਹੈਗੇ। ਗੱਲ ਦੋਵਾਂ ਰੋਟੀਆਂ ਦੀ ਨਹੀਂ ਆ, ਆ ਨਿੱਤ ਦੇ ਕੰਜਰਖਾਨੇ ਕਲੇਸ਼ ਦੀ ਓ ਜਿਹੜਾ ਹੁਣ ਪੈਣ ਡਿਆ ਪਿਆ। ਨਹੀਂ ਤੇ ਮੈਨੂੰ ਤੂੰ ਕਿਹੜੀ ਰੱਖਣੀ ਇੱਥੇ, ਮੈਨੂੰ ਭਾਰੂ ਲੱਗਦੀ ਸੀ। ਹੁਣ ਪੈਂਦਾ ਨਾ ਤੇਰੇ ਸਾਹਮਣੇ ਨਿੱਤ ਕਲੇਸ਼ ਇੱਥੇ। ਇੰਨਾ ਗੱਲਾਂ ਤੋਂ ਮੈਂ ਰੋਂਦੀ ਸੀ ਵੀ ਆਪਣੇ ਤੂੰ ਘਰੇ ਹੀ ਚੰਗੀ ਆ, ਹੋਰ ਕਿਹੜੀ ਗੱਲ ਤੋਂ ਮੈਂ ਰੋਂਦੀ ਸੀ?
ਕੋਈ ਗੱਲ ਨਹੀਂ ਭਾਬੀ ਜੀ, ਮੈਂ ਉੱਥੇ ਹੀ ਰਹਿਣਾ ਵਾ, ਮੈਂ ਕਿਹੜਾ ਇੱਥੇ ਸਦਾ ਵਾਸਤੇ ਆਣ ਕੇ ਬਹਿ ਗਈ ਆ। ਬਾਕੀ ਮੈਂ ਮੰਮੀ ਪਾਪਾ ਜੀ ਨਾਲ ਗੱਲ ਕਰੂੰਗੀ, ਅੱਗੇ ਤੋਂ ਨਹੀਂ ਤੁਹਾਡੇ ਨਾਲ ਕੋਈ ਗੱਲ ਕਰਦੇ, ਤੇ ਤੁਸੀਂ ਹੁਣ ਆ ਚੁੱਪ ਕਰਕੇ ਰੋਟੀ ਖਾਓ।
ਰੋਟੀ ਮੈਂ ਖਾ ਲਈ ਆ, ਬਥੇਰੀਆਂ ਖਾਧੀਆਂ ਰੋਟੀਆਂ।
ਹਾਏ ਹਾਏ ਰੱਬਾ, ਚੰਗਾ ਵਕਤ ਪਾਇਆ ਈ। ਜੇ ਭਾਬੀ ਨੂੰ ਕਹਿੰਦੀ ਆ ਉਹ ਨਹੀਂ ਗੱਲ ਨੂੰ ਮੰਨਦੇ, ਤੇ ਜੇ ਮੰਮੀ ਉਹਨਾਂ ਨੂੰ ਕਹਿੰਦੇ ਆ ਤੇ ਉਹ ਵੀ ਆਖ ਦਿੰਦੇ ਆ ਲੈ ਸਾਡਾ ਘਰ ਆ, ਸਾਡਾ ਬਾਹਰ ਆ। ਮੈਂ ਕਿੱਥੇ ਕਿੱਥੇ ਸਿਰ ਅੜਾਵਾਂ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਜੇ ਦਵਿੰਦਰ ਚੰਗੀ ਹੁੰਦੀ ਤੇ ਮੈਂ ਆਪਣੇ ਘਰੇ ਬੜਾ ਸੋਹਣਾ ਟਾਈਮ ਕੱਢ ਲੈਣਾ ਸੀ। ਕਦੀ ਕਦੀ ਤੇ ਇੰਜ ਲੱਗਦਾ ਵਾ ਜਿਵੇਂ ਮੇਰੇ ਪੈਰ ਹੀ ਬਰਛਣੇ ਆ, ਜਿੱਥੇ ਚੱਲ ਜਾਂਦੀ ਉੱਥੇ ਕਲੇਸ਼ ਪੈ ਜਾਂਦਾ। ਉੱਥੇ ਆ ਤੇ ਉੱਥੇ ਨਿੱਤ ਲੜਾਈ ਸੀ, ਇੱਥੇ ਆ ਗਈ ਆ ਤੇ ਇਹਨਾਂ ਦੇ ਘਰ ਦਾ ਮਾਹੌਲ ਖਰਾਬ ਹੋ ਗਿਆ। ਕਿਹੜੇ ਖੂਹ 'ਚ ਲੈ ਕੇ ਚੱਲ ਜਾਂ ਕੁੜੀਆਂ ਨੂੰ, ਜਿੱਥੇ ਕੋਈ ਨਾ ਮੈਨੂੰ ਵੇਖੇ ਤੇ ਕਿਸੇ ਦੇ ਨਾਲ ਮੇਰਾ ਕੋਈ ਆ ਰੌਲਾ ਨਾ ਪਵੇ। ਕੀ ਕਰਾਂ ਹੁਣ?